ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh, ਇਕਵੰਜਵੇਂ ਭਾਗ ਵਿੱਚ ਸੁਣੋ ਜਥੇਦਾਰ ਟੌਹੜਾ ਨਾਲ ਅਹਿਮ ਮਿਲਣੀ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਨ ਦੋ ਹਜ਼ਾਰ ਦੇ ਮਾਰਚ ਦੇ ਮਹੀਨੇ ਵਿੱਚ ਜਥੇਦਾਰ ਟੌਹੜਾ ਨੇ ਗੁਰਦਰਸ਼ਨ Singh ਬਾਹੀਆ ਤੇ ਮਾਲਵਿੰਦਰ Singh ਮਾਲੀ ਰਾਹੀਂ ਸੁਨੇਹਾ ਭੇਜ ਕੇ ਮੈਨੂੰ ਮਿਲਣ ਦੀ ਇੱਛਾ ਜ਼ਾਹਰ ਕੀਤੀ ਸੀ। ਇਸ 'ਤੇ ਮੈਨੂੰ ਕਾਫੀ ਹੈਰਾਨੀ ਹੋਈ ਸੀ, ਕਿਉਂਕਿ ਮੈਂ ਅਖਬਾਰੀ ਲੇਖਾਂ ਵਿੱਚ ਜਥੇਦਾਰ ਟੌਹੜਾ ਦੀ ਹਮੇਸ਼ਾ ਬੇਲਿਹਾਜ਼ ਨੁਕਤਾਚੀਨੀ ਕੀਤੀ ਸੀ, ਜਿਸ ਕਰਕੇ ਮੇਰੀ ਉਸ ਨੂੰ ਮਿਲਣ ਦੀ ਉੱਕਾ ਹੀ ਕੋਈ ਇੱਛਾ ਨਹੀਂ ਸੀ। ਮੈਂ ਉਸ ਵੱਲੋਂ ਭੇਜੇ ਵਿਚੋਲਿਆਂ ਨੂੰ ਇਹ ਗੱਲ ਸਾਫ਼ ਕਰ ਦਿੱਤੀ ਸੀ, ਪਰ ਉਹਨਾਂ ਨੇ ਕਿਹਾ ਕਿ ਜਥੇਦਾਰ ਸਾਹਿਬ ਮਿਲਣ ਲਈ ਬਹੁਤ ਜ਼ਿੱਦ ਕਰ ਰਹੇ ਹਨ। ਸੋ ਮੈਂ ਅਣਮੰਨੇ ਚਿੱਤ ਨਾਲ ਜਥੇਦਾਰ ਟੌਹੜਾ ਨੂੰ ਮਿਲਣ ਲਈ ਮਿੱਥੇ ਹੋਏ ਸਥਾਨ 'ਤੇ ਚਲਾ ਗਿਆ। ਉਸ ਵੇਲੇ ਮੈਂ ਰੂਪੋਸ਼ ਹੀ ਸੀ, ਜਿਸ ਕਰਕੇ ਮਿਲਣ ਦਾ ਸਥਾਨ ਗੁਪਤ ਰੱਖਿਆ ਗਿਆ ਸੀ। ਜਥੇਦਾਰ ਟੌਹੜਾ ਮੈਨੂੰ ਪੂਰੇ ਸਤਿਕਾਰ ਨਾਲ ਉੱਠ ਕੇ ਮਿਲੇ। ਇਹ ਗੱਲ ਪਹਿਲਾਂ ਹੀ ਤੈਅ ਹੋ ਗਈ ਸੀ ਕਿ ਸਾਡੇ ਦੋਵਾਂ ਤੋਂ ਬਿਨਾਂ ਗੱਲਬਾਤ ਵਿੱਚ ਕੋਈ ਤੀਜਾ ਬੰਦਾ ਸ਼ਾਮਲ ਨਹੀਂ ਹੋਵੇਗਾ। ਮੈਂ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਜਥੇਦਾਰ ਜੀ ਨੂੰ ਪੁੱਛਿਆ ਕਿ ਕੀ ਉਹ ਮੇਰੇ ਵਿਚਾਰਾਂ ਤੋਂ ਚੰਗੀ ਤਰ੍ਹਾਂ ਜਾਣੂ ਹਨ? ਜਥੇਦਾਰ ਟੌਹੜਾ ਦਾ ਜਵਾਬ ਸੀ, ਹਾਂਜੀ, ਮੈਂ ਤੁਹਾਡੇ ਵਿਚਾਰਾਂ ਤੋਂ ਚੰਗੀ ਤਰ੍ਹਾਂ ਵਾਕਫ ਹਾਂ। ਮੈਂ ਤੁਹਾਡੇ ਸਾਰੇ ਲੇਖ ਪੜ੍ਹੇ ਹਨ। ਇਸ ਕਰਕੇ ਹੀ ਮੇਰੇ ਮਨ ਅੰਦਰ ਤੁਹਾਨੂੰ ਮਿਲਣ ਦੀ ਇੱਛਾ ਪੈਦਾ ਹੋਈ ਹੈ। ਪਰ ਮੈਂ ਫਿਰ ਵੀ ਸ਼ੰਕਾ ਦੂਰ ਕਰਨ ਲਈ ਉਹਨਾਂ ਨੂੰ ਆਪਣੇ ਵਿਚਾਰ ਸੰਖੇਪ ਵਿੱਚ ਦੱਸ ਦਿੱਤੇ ਸਨ। ਮੈਂ ਥੋੜ੍ਹੇ ਹੀ ਚਿਰ ਵਿੱਚ ਇਹ ਅਨੁਮਾਨ ਲਾ ਲਿਆ ਸੀ ਕਿ ਉਹ ਘੱਟ ਪੜ੍ਹਿਆ ਹੋਣ ਦੇ ਬਾਵਜੂਦ ਸਿਧਾਂਤਕ ਮਸਲਿਆਂ ਬਾਰੇ ਕਾਫੀ ਸਮਝ ਰੱਖਦਾ ਸੀ। ਇਸ ਦੇ ਨਾਲ ਹੀ ਉਹ ਦੂਸਰੇ ਦੀ ਗੱਲ ਨੂੰ ਸੁਣਨ ਤੇ ਸਮਝਣ ਦੀ ਰੁਚੀ ਤੇ ਜਗਿਆਸਾ ਵੀ ਰੱਖਦਾ ਸੀ, ਜਿਸ ਕਰਕੇ ਮੈਂ ਥੋੜ੍ਹੇ ਹੀ ਚਿਰ ਵਿੱਚ ਉਸ ਨਾਲ ਸੁਖਾਵਾਂ ਮਹਿਸੂਸ ਕਰਨ ਲੱਗ ਪਿਆ ਸੀ। ਉਸ ਕੋਲ ਵੀਹਵੀਂ ਸਦੀ ਦੇ ਆਖਰੀ ਤਿੰਨ ਦਹਾਕਿਆਂ ਦੀ ਸਿੱਖ rajniti ਦਾ ਸਿੱਧਾ ਅਨੁਭਵ ਸੀ। ਇਹ ਦਹਾਕੇ ਰਾਜਸੀ ਪੱਖ ਤੋਂ ਬੇਹੱਦ ਅਹਿਮ ਤੇ ਤਰਥੱਲੀਆਂ ਭਰੇ ਸਨ। ਇਸ ਸਮੇਂ ਦੌਰਾਨ ਵਾਪਰੇ ਰਾਜਸੀ ਵਰਤਾਰਿਆਂ ਦਾ ਡੂੰਘਾ ਤੇ ਸੰਤੁਲਿਤ ਵਿਸ਼ਲੇਸ਼ਣ ਕਰਨ ਲਈ ਉਸ ਸਮੇਂ ਮੈਂ ਮੂਲ ਸੋਮਿਆਂ ਦੀ ਤਲਾਸ਼ ਕਰ ਰਿਹਾ ਸੀ। ਨਿਰਾਪੁਰਾ ਅਖਬਾਰਾਂ ਤੇ ਕਿਤਾਬਾਂ ਵਿੱਚ ਛਪੀ ਸਮੱਗਰੀ 'ਤੇ ਭਰੋਸਾ ਨਹੀਂ ਕੀਤਾ ਜਾ ਸਕਦਾ ਸੀ, ਕਿਉਂਕਿ ਉਹ ਸਮੱਗਰੀ ਇੱਕ ਤਾਂ ਘੱਟ ਡੂੰਘੀ ਭਾਵ ਸਤਹੀ ਪੱਧਰ ਦੀ ਸੀ ਤੇ ਦੂਜਾ ਉਹ ਪੱਖਪਾਤ ਤੋਂ ਸੁਰਖਰੂ ਨਹੀਂ ਸੀ। ਜਥੇਦਾਰ ਟੌਹੜਾ ਇਤਿਹਾਸ ਦੇ ਉਸ ਦੌਰ ਦਾ ਉੱਘਾ ਪਾਤਰ ਸੀ। ਉਸ ਕੋਲ ਬਹੁਤ ਸਾਰੀ ਪ੍ਰਮਾਣਿਕ ਤੇ ਖਾਸੋ ਖਾਸ ਜਾਣਕਾਰੀ ਸੀ। ਉਸ ਨਾਲ ਗੱਲ ਕਰਦਿਆਂ ਮੈਂ ਇਹ ਮਹਿਸੂਸ ਕਰ ਲਿਆ ਸੀ ਕਿ ਉਸ ਵੱਲੋਂ ਦਿੱਤੀ ਜਾਣਕਾਰੀ ਉੱਤੇ ਭਰੋਸਾ ਕੀਤਾ ਜਾ ਸਕਦਾ ਸੀ।
ਅਜਿਹੇ ਮਾਮਲਿਆਂ ਵਿੱਚ ਆਪਸੀ ਵਿਸ਼ਵਾਸ ਬਹੁਤ ਅਹਿਮ ਹੁੰਦਾ ਹੈ। ਜਥੇਦਾਰ ਟੌਹੜਾ ਨੂੰ ਮੇਰੀ ਦਿਆਨਤਦਾਰੀ ਉੱਤੇ ਪੂਰਾ ਭਰੋਸਾ ਸੀ ਅਤੇ ਮੈਂ ਵੀ ਇਹ ਅਨੁਮਾਨ ਲਾ ਲਿਆ ਸੀ ਕਿ ਜਿਹੜੇ ਮਾਮਲਿਆਂ ਵਿੱਚ ਉਹ ਆਪ ਕਸੂਰਵਾਰ ਨਹੀਂ ਸੀ ਜਾਂ ਉਹ ਆਪਣੇ ਆਪ ਨੂੰ ਕਸੂਰਵਾਰ ਨਹੀਂ ਸਮਝਦਾ ਸੀ, ਉੱਥੇ ਉਸ ਨੂੰ ਝੂਠ ਬੋਲਣ ਦੀ ਕੋਈ ਲੋੜ ਨਹੀਂ ਲੱਗਦੀ ਸੀ। ਬਹੁਤ ਸਾਰੇ ਮਾਮਲਿਆਂ ਬਾਰੇ ਉਸ ਦਾ ਦ੍ਰਿਸ਼ਟੀਕੋਣ ਮੇਰੇ ਤੋਂ ਵੱਖਰਾ ਸੀ, ਜਿਸ ਕਰਕੇ ਸੁਭਾਵਿਕ ਹੀ ਇਹਨਾਂ ਮਾਮਲਿਆਂ ਬਾਰੇ ਸਾਡੀਆਂ ਧਾਰਨਾਵਾਂ ਅਲੱਗ-ਅਲੱਗ ਸਨ। ਮੇਰੇ ਦ੍ਰਿਸ਼ਟੀਕੋਣ ਤੋਂ ਦੇਖਿਆਂ ਜਿੱਥੇ ਉਹ ਕਸੂਰਵਾਰ ਜਾਪਦਾ ਸੀ, ਉੱਥੇ ਉਸ ਦੇ ਦ੍ਰਿਸ਼ਟੀਕੋਣ ਤੋਂ ਉਹ ਆਪਣੇ ਆਪ ਨੂੰ ਦੋਸ਼ ਰਹਿਤ ਸਮਝਦਾ ਸੀ। ਸੋ ਇੱਥੇ ਮਸਲਾ ਸੱਚ ਜਾਂ ਝੂਠ ਬੋਲਣ ਦਾ ਘੱਟ, ਦ੍ਰਿਸ਼ਟੀਕੋਣ ਦੇ ਵਖਰੇਵੇਂ ਦਾ ਜ਼ਿਆਦਾ ਸੀ। ਇਹ ਮੇਰੇ ਲਈ ਉੱਕਾ ਹੀ ਨਵਾਂ ਅਨੁਭਵ ਸੀ, ਕਿਉਂਕਿ ਲਹਿਰਾਂ ਵਿੱਚ ਵਿਚਰਦਿਆਂ ਵਿਚਾਰਾਂ ਦੇ ਵਖਰੇਵਿਆਂ ਨੂੰ ਦੇਖਣ ਤੇ ਨਜਿੱਠਣ ਦੀ ਪਹੁੰਚ ਸਕਾਰਾਤਮਕ ਘੱਟ, ਨਕਾਰਾਤਮਕ ਵੱਧ ਹੁੰਦੀ ਹੈ। ਉੱਥੇ ਵਿਰੋਧੀਆਂ ਨੂੰ ਭਾਂਜ ਦੇਣ ਦੀ ਰੁਚੀ ਹਾਵੀ ਹੁੰਦੀ ਹੈ। ਇਸ ਦ੍ਰਿਸ਼ਟੀ ਤੋਂ ਦੇਖਿਆਂ ਜਥੇਦਾਰ ਟੌਹੜਾ ਨਾਲ ਹੋਈ ਮੁਲਾਕਾਤ ਮੇਰੇ ਲਈ ਬਹੁਤ ਲਾਹੇਵੰਦੀ ਸਾਬਤ ਹੋਈ। ਸੱਚ ਨੂੰ ਜਾਣਨ ਲਈ ਵਿਰੋਧੀ ਦੇ ਪੱਖ ਨੂੰ ਠਰਮੇ ਨਾਲ ਸੁਣਨ ਤੇ ਸੁਹਿਰਦਤਾ ਨਾਲ ਸਮਝਣ ਦੀ ਲੋੜ ਤੇ ਅਹਿਮੀਅਤ ਪਹਿਲੀ ਵਾਰ ਸਮਝ ਵਿੱਚ ਆਈ। ਸਰਦਾਰ ਜਗਜੀਤ ਵੱਲੋਂ ਦਿੱਤੀ ਸਿੱਖਿਆ ਮੇਰੇ ਪੱਲੇ ਪੈ ਗਈ ਸੀ। ਇਸ ਪੱਖੋਂ ਇਹ ਮੁਲਾਕਾਤ ਮੇਰੇ ਲਈ ਵਰਦਾਨ ਸਾਬਤ ਹੋਈ। ਇਸ ਨਾਲ ਜਿੱਥੇ ਮੈਨੂੰ ਜਥੇਦਾਰ ਟੌਹੜਾ ਕੋਲੋਂ ਬਹੁਤ ਸਾਰੀ ਪ੍ਰਮਾਣਿਕ ਜਾਣਕਾਰੀ ਮਿਲੀ, ਉੱਥੇ ਜਾਣਨ ਤੇ ਸਿੱਖਣ ਬਾਰੇ ਨਵਾਂ ਨਜ਼ਰੀਆ ਵੀ ਹਾਸਲ ਹੋਇਆ। ਇਹ ਅਹਿਸਾਸ ਭਵਿੱਖ ਵਿੱਚ ਮੇਰੀਆਂ ਲਿਖਤਾਂ ਦੀ ਸ਼ੈਲੀ ਤੇ ਗੁਣਵੱਤਾ ਵਿੱਚ ਸੁਧਾਰ ਕਰਨ ਵਿੱਚ ਮਦਦਗਾਰ ਬਣਿਆ। ਗੱਲਬਾਤ ਦੇ ਅੰਤ ਵਿੱਚ ਜਥੇਦਾਰ ਟੌਹੜਾ ਨੇ ਮੈਨੂੰ ਮਿਲਣ ਦਾ ਅਸਲੀ ਮੰਤਵ ਦੱਸਿਆ। ਫਰਵਰੀ ਦੋ ਹਜ਼ਾਰ ਵਿੱਚ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਹੇਠਲੀ ਕੇਂਦਰ ਸਰਕਾਰ ਨੇ ਪਿਛਲੇ ਪੰਜਾਹ ਸਾਲਾਂ ਦੇ ਤਜਰਬੇ ਦੀ ਰੌਸ਼ਨੀ ਵਿੱਚ ਭਾਰਤ ਦੇ ਸੰਵਿਧਾਨ ਦੀ ਅਮਲਦਾਰੀ ਦਾ ਭਰਵਾਂ ਮੁਲਾਂਕਣ ਕਰਨ ਅਤੇ ਇਸ ਵਿੱਚ ਲੋੜੀਂਦੀਆਂ ਸੋਧਾਂ ਤਰਮੀਮਾਂ ਕਰਨ ਬਾਰੇ ਅੱਡ-ਅੱਡ ਵਰਗਾਂ ਦੀਆਂ ਰਾਵਾਂ ਲੈ ਕੇ ਸਰਕਾਰ ਨੂੰ ਯੋਗ ਸੁਝਾਅ ਦੇਣ ਵਾਸਤੇ ਜਸਟਿਸ ਐਮ ਐਨ ਵੈਂਕਟਚਲੀਆ ਦੀ ਅਗਵਾਈ ਹੇਠ ਇੱਕ ਉੱਚ ਪੱਧਰੀ ਕਮਿਸ਼ਨ ਬਣਾਇਆ ਸੀ। ਜਥੇਦਾਰ ਟੌਹੜਾ ਚਾਹੁੰਦਾ ਸੀ ਕਿ ਸਿੱਖ ਕੌਮ ਵੱਲੋਂ ਉਸ ਕਮਿਸ਼ਨ ਅੱਗੇ ਲਿਖਤੀ ਰੂਪ ਵਿੱਚ ਆਪਣਾ ਦ੍ਰਿਸ਼ਟੀਕੋਣ ਰੱਖਿਆ ਜਾਵੇ। ਉਸ ਦੀ ਦਲੀਲ ਸੀ ਕਿ ਭਾਵੇਂ ਸਰਕਾਰ ਵੱਲੋਂ ਸਾਡੇ ਸੁਝਾਅ ਪ੍ਰਵਾਨ ਕਰ ਲੈਣ ਦੀ ਬਹੁਤੀ ਸੰਭਾਵਨਾ ਨਹੀਂ ਹੈ, ਪਰ ਫਿਰ ਵੀ ਸਾਡੇ ਵਿਚਾਰ ਦਸਤਾਵੇਜ਼ੀ ਰੂਪ ਵਿੱਚ ਇਤਿਹਾਸ ਵਿੱਚ ਦਰਜ ਹੋਣੇ ਜ਼ਰੂਰੀ ਹਨ। ਇਹ ਦਸਤਾਵੇਜ਼ ਤਿਆਰ ਕਰਨ ਦੀ ਸੇਵਾ ਉਹ ਮੇਰੇ ਕੋਲੋਂ ਲੈਣੀ ਚਾਹੁੰਦੇ ਸੀ। ਮੈਂ ਉਸ ਨੂੰ ਸਪਸ਼ਟ ਕਹਿ ਦਿੱਤਾ ਕਿ ਮੇਰਾ ਭਾਰਤੀ ਸੰਵਿਧਾਨ ਬਾਰੇ ਅਧਿਐਨ ਨਾਂਹ ਦੇ ਬਰਾਬਰ ਹੀ ਹੈ, ਜਿਸ ਕਰਕੇ ਮੈਂ ਇਹ ਕੰਮ ਕਰਨ ਦੇ ਕਾਬਲ ਨਹੀਂ ਹਾਂ। ਮੈਂ ਕਿਹਾ, ਵੈਸੇ ਵੀ ਇਹ ਕਾਰਜ ਕਿਸੇ ਹੰਢੇ ਵਰਤੇ ਸਿੱਖ ਵਿਦਵਾਨ ਨੂੰ ਹੀ ਕਰਨਾ ਸ਼ੋਭਦਾ ਹੈ ਅਤੇ ਪੰਥ ਕੋਲ ਬਹੁਤ ਸਾਰੇ ਯੋਗ ਵਿਦਵਾਨ ਹਨ, ਜਿਸ ਕਰਕੇ ਇਹ ਕਾਰਜ ਉਹਨਾਂ ਨੇ ਉਹਨਾਂ ਦੇ ਹੀ ਕਰਨ ਵਾਲਾ ਹੈ। ਜਥੇਦਾਰ ਟੌਹੜਾ ਨੇ ਮੇਰੀ ਗੱਲ ਦਾ ਜਵਾਬ ਦਿੰਦਿਆਂ ਕਿਹਾ ਕਿ ajmer Singh ਜੀ, ਮੈਂ ਸਾਰੇ ਵਿਦਵਾਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ, ਜਿਨ੍ਹਾਂ ਕੋਲ ਕਾਬਲੀਅਤ ਹੈ ਉਹਨਾਂ ਅੰਦਰ ਨਿਰਭੈਤਾ ਤੇ ਨਿਸ਼ਕਾਮਤਾ ਨਹੀਂ ਹੈ। ਉਹ ਜੋ ਸੋਚਦੇ ਹਨ ਉਸ ਨੂੰ ਕਹਿਣ ਦੀ ਹਿੰਮਤ ਨਹੀਂ ਰੱਖਦੇ। ਇਸ ਪੱਖੋਂ ਮੈਨੂੰ ਤੁਸੀਂ ਹੀ ਇਸ ਕਾਰਜ ਦੇ ਯੋਗ ਲੱਗੇ ਹੋ, ਜਿਸ ਕਰਕੇ ਤੁਸੀਂ ਮੇਰੀ ਇਹ ਬੇਨਤੀ ਜ਼ਰੂਰ ਕਬੂਲ ਕਰੋ। ਇਸ ਨਾਲ ਸਿੱਖ ਕੌਮ ਦਾ ਪੱਖ ਇਤਿਹਾਸ ਵਿੱਚ ਪੱਕੇ ਤੌਰ ਤੇ ਦਰਜ ਹੋ ਜਾਵੇਗਾ। ਮੈਂ ਜਥੇਦਾਰ ਟੌਹੜਾ ਦੇ ਇਹ ਸੰਵੇਦਨਸ਼ੀਲ ਸ਼ਬਦ ਸੁਣ ਕੇ ਸੋਚੀਂ ਪੈ ਗਿਆ ਸੀ। ਥੋੜ੍ਹਾ ਚਿਰ ਗਹਿਰਾ ਸੋਚਣ ਤੋਂ ਬਾਅਦ ਮੈਂ ਕਿਹਾ ਕਿ ਮੈਂ ਪੱਕਾ ਵਾਅਦਾ ਨਹੀਂ ਕਰ ਸਕਦਾ, ਪਰ ਆਪਣੇ ਵੱਲੋਂ ਕੋਸ਼ਿਸ਼ ਕਰਕੇ ਦੇਖ ਲਵਾਂਗਾ। ਇਸ ਦੇ ਨਾਲ ਹੀ ਮੈਂ ਇਹ ਗੱਲ ਨਿਝੱਕ ਕਹਿ ਦਿੱਤੀ ਸੀ ਕਿ ਇਹ ਕੰਮ ਮੈਂ ਇਸ ਸ਼ਰਤ ਤੇ ਹੀ ਕਰਾਂਗਾ ਕਿ ਮੇਰੇ ਵੱਲੋਂ ਲਿਖੀ ਦਸਤਾਵੇਜ਼ ਅੰਦਰ ਤੁਸੀਂ ਆਪਣੀਆਂ ਰਾਜਸੀ ਲੋੜਾਂ ਅਨੁਸਾਰ ਕੋਈ ਅਦਲਾ ਬਦਲੀ ਨਹੀਂ ਕਰੋਗੇ। ਜਥੇਦਾਰ ਟੌਹੜਾ ਨੇ ਤੁਰੰਤ ਪੂਰੇ ਭਰੋਸੇ ਤੇ ਦ੍ਰਿੜਤਾ ਨਾਲ ਕਿਹਾ ਕਿ ਇਹ ਮੇਰਾ ਪੱਕਾ ਵਾਅਦਾ ਹੈ। ਇਸ ਤਰ੍ਹਾਂ ਮੈਂ ਜੱਕੋ ਤੱਕੀ ਵਿੱਚ ਉਸ ਨਾਲ ਵਾਅਦਾ ਕਰ ਲਿਆ ਸੀ। ਉਸ ਤੋਂ ਬਾਅਦ ਮੈਂ ਭਾਰਤੀ ਸੰਵਿਧਾਨ ਬਾਰੇ ਲੋੜੀਂਦਾ ਗਿਆਨ ਹਾਸਲ ਕਰਨ ਦੇ ਯਤਨ ਆਰੰਭ ਦਿੱਤੇ। ਇਸ ਦੇ ਵਾਸਤੇ ਮੈਨੂੰ ਕਾਫੀ ਮਿਹਨਤ ਕਰਨੀ ਪਈ। ਮੈਂ ਦਸਤਾਵੇਜ਼ ਵਿੱਚ ਦੋ ਬੁਨਿਆਦੀ ਮਸਲਿਆਂ ਬਾਰੇ ਸਿੱਖ ਪੰਥ ਦਾ ਨੁਕਤਾ ਨਜ਼ਰ ਨਿਖਰਵੇਂ ਰੂਪ ਵਿੱਚ ਪੇਸ਼ ਕਰਨਾ ਚਾਹੁੰਦਾ ਸੀ। ਇੱਕ, ਸੰਵਿਧਾਨ ਵਿੱਚ ਸਿੱਖ ਧਰਮ ਨੂੰ ਹਿੰਦੂ ਧਰਮ ਦਾ ਅੰਗ ਸਮਝਣ ਗਰਦਾਨਣ ਵਾਲੀ ਮੱਦ ਖਾਰਜ ਕਰਕੇ ਸਿੱਖ ਧਰਮ ਦੀ ਵੱਖਰੀ ਪਛਾਣ ਤੇ ਸੁਤੰਤਰ ਹਸਤੀ ਦੀ ਪ੍ਰੋੜਤਾ ਕਰਨ ਵਾਲੀ ਨਵੀਂ ਮੱਦ ਸ਼ਾਮਲ ਕੀਤੀ ਜਾਵੇ। ਦੂਜਾ, ਭਾਰਤੀ ਰਾਜ ਨੂੰ ਹਕੀਕੀ ਅਰਥਾਂ ਵਿੱਚ ਜਮਹੂਰੀ ਤੇ ਫੈਡਰਲ ਖਾਸਾ ਪ੍ਰਦਾਨ ਕਰਨ ਲਈ ਸੰਵਿਧਾਨ ਵਿੱਚ ਬੁਨਿਆਦੀ ਰੱਦੋ-ਬਦਲ ਕੀਤੀ ਜਾਵੇ। ਮੈਂ ਆਪਣੀ ਸਮਝ ਮੁਤਾਬਕ ਦਸਤਾਵੇਜ਼ ਤਿਆਰ ਕਰਕੇ ਜਥੇਦਾਰ ਟੌਹੜਾ ਨੂੰ ਪੜ੍ਹਨ ਲਈ ਭੇਜ ਦਿੱਤੀ ਸੀ। ਮੈਨੂੰ ਇਹ ਉੱਕਾ ਹੀ ਉਮੀਦ ਨਹੀਂ ਸੀ ਕਿ ਜਥੇਦਾਰ ਟੌਹੜਾ ਉਸ ਦਸਤਾਵੇਜ਼ ਨੂੰ ਇਨ ਬਿਨ ਪ੍ਰਵਾਨ ਕਰ ਲਵੇਗਾ, ਕਿਉਂਕਿ ਉਸ ਵਿੱਚ ਕੁਝ ਤਿੱਖੀਆਂ ਰੈਡੀਕਲ ਪੋਜੀਸ਼ਨਾਂ ਲਈਆਂ ਗਈਆਂ ਸਨ, ਜਿਹੜੀਆਂ ਅਕਾਲੀ ਆਗੂਆਂ ਦੀ ਨਰਮ ਖਿਆਲੀ ਰਾਜਸੀ ਵਿਚਾਰਧਾਰਾ ਦੇ ਅਨੁਕੂਲ ਨਹੀਂ ਸਨ। ਪਰ ਮੈਨੂੰ ਦੋ ਕੁ ਦਿਨਾਂ ਬਾਅਦ ਹੀ ਗੁਰਦਰਸ਼ਨ ਸਿੰਘ ਬਾਹੀਆ ਰਾਹੀਂ ਜਥੇਦਾਰ ਟੌਹੜਾ ਦਾ ਇਹ ਸੁਨੇਹਾ ਮਿਲ ਗਿਆ ਕਿ ਉਹ ਦਸਤਾਵੇਜ਼ ਤੋਂ ਪੂਰਨ ਤੌਰ ਤੇ ਸੰਤੁਸ਼ਟ ਤੇ ਖੁਸ਼ ਸਨ। ਉਹਨਾਂ ਨੇ ਉਸ ਵਿੱਚ ਇੱਕ ਵੀ ਸੋਧ ਨਹੀਂ ਕੀਤੀ ਸੀ। ਮੈਨੂੰ ਇਸ ਤੇ ਬਹੁਤ ਹੈਰਾਨੀ ਹੋਈ ਸੀ। ਮੈਂ ਇਸ ਗੱਲ ਨੂੰ ਇਸ ਤਰ੍ਹਾਂ ਰੈਸ਼ਨਲਾਈਜ਼ ਕੀਤਾ ਕਿ ਬਾਦਲ ਵੱਲੋਂ ਜਥੇਦਾਰ ਟੌਹੜਾ ਨੂੰ ਅਪਮਾਨਜਨਕ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇ ਤੋਂ ਹਟਾਏ ਜਾਣ ਅਤੇ ਅਕਾਲੀ ਦਲ ਵਿੱਚੋਂ ਖਾਰਜ ਕਰ ਦਿੱਤਾ ਜਾਣ ਕਰਕੇ ਉਸ ਨੂੰ ਆਪਣਾ ਰਾਜਸੀ ਭਵਿੱਖ ਧੁੰਦਲਾ ਦਿਖਾਈ ਦੇਣ ਲੱਗ ਪਿਆ ਸੀ, ਜਿਸ ਕਰਕੇ ਉਸ ਵੇਲੇ ਉਹ ਤਿੱਖੀਆਂ ਸਿਧਾਂਤਕ ਪੋਜੀਸ਼ਨਾਂ ਲੈਣ ਦਾ ਜੋਖਮ ਉਠਾਉਣ ਦੀ ਮਨੋ ਅਵਸਥਾ ਵਿੱਚ ਸਨ। ਖੈਰ, ਕੁਝ ਵੀ ਹੋਵੇ, ਜਥੇਦਾਰ ਟੌਹੜਾ ਨੇ ਉਹ ਦਸਤਾਵੇਜ਼ punjabi ਵਿੱਚ ਮੌਲਿਕ ਰੂਪ ਵਿੱਚ ਅਤੇ ਅੰਗਰੇਜ਼ੀ ਵਿੱਚ ਥੋੜ੍ਹਾ ਸੰਖੇਪ ਕਰਕੇ ਜ਼ਾਤੀ ਤੌਰ ਤੇ ਦਿੱਲੀ ਜਾ ਕੇ ਆਪਣੇ ਹੱਥੀਂ ਕਮਿਸ਼ਨ ਨੂੰ ਸੌਂਪੀ ਸੀ। ਦੇਵਨੇਤ ਨਾਲ ਕਮਿਸ਼ਨ ਦਾ ਸਕੱਤਰ ਇੱਕ ਸਰਦਾਰ ਡਾਕਟਰ ਰਘਬੀਰ Singh ਸੀ, ਜਿਸ ਨੇ ਜਥੇਦਾਰ ਟੌਹੜਾ ਦਾ ਪੱਖ ਪੂਰੇ ਵਿਸਥਾਰ ਵਿੱਚ ਤੇ ਪੂਰੇ ਗਹੁ ਨਾਲ ਸੁਣਿਆ ਸੀ। ਇਸ ਤਰ੍ਹਾਂ ਜਥੇਦਾਰ ਟੌਹੜਾ ਦਾ ਸਿੱਖ ਕੌਮ ਦੇ ਪੱਖ ਨੂੰ ਇਤਿਹਾਸ ਵਿੱਚ ਦਰਜ ਕਰਾਉਣ ਦਾ ਦਿਲੀ ਅਰਮਾਨ ਪੂਰਾ ਹੋ ਗਿਆ ਸੀ। ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh, ਭਾਗ ਇਕਵੰਜਵਾਂ, ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।